ਕਿੰਨੀ ਸ਼ਾਦ ਚਾਹ ਬਣਾਈ ਮੈਂ ਤੇ ਜਿੰਨੀ ਲੌਂਗ ਲਾਚੀਆਂ ਪਾਈਆਂ, ਇੰਨੀ ਸ਼ਾਦ ਬਣਦੀ ਜੋੜਿਆ, ਇੰਨੀ ਸ਼ਾਦ। ਤੇ ਨਾਲੇ ਮੇਰੀ ਗੱਲ ਸੁਣ ਲੈ ਦੂਜੀ, ਜਦੋਂ ਤੂੰ ਇੱਥੇ ਨਹਿਣਾ ਵਾ ਨਾ ਦੋ ਚਾਰ ਦਿਨ ਤੇ ਆ ਪੰਦੇ ਜੇ ਨਾ ਲਿਆ ਚੱਲ।
ਉਹ ਤੀ ਮੈਂ ਦਾਦਾ ਦੇ ਤੋਂ ਐਵੇਂ ਹੀ ਤੇ ਕਿੱਦਾਂ ਦੀ ਦਲਾ ਤੇਰੀ ਜਾਂਦੀ, ਤੂੰ ਬੇਟੀ ਤੋਂ ਨਹੀਂ ਮੇਰੀ ਆਪ ਤੋਂ ਨਹੀਂ ਉਹਨਾਂ ਸਾਹਮਣੇ ਮੇਰੀ।
ਮੈਂ ਤੇਰੀ ਬੇਇੱਜ਼ਤੀ ਤਾਰੀ ਕਰਾਈ ਆ ਹੈ ਤਮਲਿਆ ਉੱਥੇ ਤੂੰ ਤੇ ਐ ਦੇ ਦਿਆਂ ਜਿੱਦਾਂ ਤੇਰੇ ਤੇ ਛਾਂ ਫਰਾਨੀ ਤੋਂ ਥਾਂਦਾ ਨੀ ਆ।
ਮੈਂ ਤੱਲਾ ਹੀ ਉਹ ਦੋ ਜਾਣੇ ਸੀ, ਨਹੀਂ ਤੇ ਮੈਂ ਤੁੱਤਨੇ ਪਤਾ ਜਿੱਦਾਂ ਸੀ ਤੱਲਾ ਤੱਲਾ ਆ ਦਿੰਦਾ ਤੇ ਤੀਨੀ ਤਿੰਨ ਦਾ ਦੋ ਦਾ ਤੋਂ
ਮੈਂ ਵੀ ਪੀਣੀ ਚਾਹ।
ਤੇ ਨੀ ਬਾਈ ਭੂਈ ਆਈ ਆਪਣੀ ਜਾ ਕੇ ਬੀਬੀ ਨੂੰ ਕਹਿ ਜੇ ਚੋਂ ਦੇ ਦੇ।
ਆ ਆ ਦੇ ਦੇ। ਮੇਲੀ ਕਿਉਂ ਨਹੀਂ ਬਣਾਈ?
ਅਸੀਂ ਤੇ ਲੌਂਗ ਲਾਚੀਆਂ ਪਾ ਦੇ।
ਤੁਸੀਂ ਕਿੱਦਾਂ ਇਕੱਲੇ ਇਕੱਲੇ ਚਾਹ ਬਣਾ ਕੇ ਪੀਣ ਡੇ ਜੇ?
ਏਦਾਂ ਹੀ ਆ ਮੇਰਾ ਭਾ ਦਾ ਛੇ ਦਿਮਾਗ ਥਾ ਲਿਆ ਸਵੇਰ ਦਾ, ਤੁਸੀਂ ਕਿੱਦਾਂ ਲੜੇ, ਤੁਸੀਂ ਧਾਇਆ ਮੇਰੇ ਭਾ ਨੂੰ।
ਹੁਣ ਆ ਦੋ ਤੱਲਾ ਤੱਲਾ ਆ ਦੋ ਵਿੱਚ।
ਓਏ ਤੋ ਤੋ ਨੀ ਆਂਦਾ ਆਂਦਾ ਤੱਲਾ ਤੱਲਾ ਐ ਤੇ ਵੇਖ ਦੇਤੇ ਹੀ ਦੇਤੇ ਤਿੱਦੀ ਤੇ ਦਰਿਆਈ ਇਹਨੂੰ ਪਤਾ ਤਿੰਦਾ ਨਹੀਂ ਆ, ਤਿੰਦਾ ਚੱਲ ਜਾਈਓ।
ਹੈ ਨਹੀਂ, ਹੁਣ ਨਹੀਂ, ਹੁਣ ਨਹੀਂ ਸ਼ਾਮਾਂ ਨੂੰ।
ਤੇ ਮੇਰੀ ਗੱਲ ਸੁਣ, ਨਾਲੇ ਇਹਨੂੰ ਤੋਥ ਨਾ ਆਖਿਆ ਚਲੋ ਤਵੜੇ ਨੂੰ, ਸਾਡਾ ਤੇਰਾ ਮਾਂ ਪਿਓ ਵਾ ਇਹ ਵਾ ਤੇ ਭੈਣ ਭਾ ਨਹੀਂ ਦੇ ਆ। ਤੇ ਜਿੱਜਣ ਕਿਤੇ ਉਹ ਆ ਗਈ ਨਾ ਭੈਣ ਮੇਰੀ, ਤੇ ਤੁਹਾਨੂੰ ਉਹਨੇ ਦੋਦੇ ਥੱਲੇ ਰੱਖ ਦੇਣਾ, ਛੇਦ ਬਰੀ ਉਹਦੀ ਸੋਚ ਨਾਲ। ਹਾਂ ਵਾਹ ਹੋਇਆ ਉਹਦਾ, ਵਾਹ ਹੋਇਆ ਛੱਡਤੀ ਆ ਛੋੜਿਆਂ ਨੇ।
ਸਾਡੀ ਘੱਟ ਆ।
ਏਦਾਂ ਹੀ ਉਹਨੇ ਪੌਣਾ ਗੋਦੇ ਥੱਲੇ ਲਾ ਲਿਆ ਸੀ ਤੇ ਉਹਨਾਂ ਨੇ ਤਲਾਕ ਦੇਤਾ ਹੀ। ਮੈਂ ਫਿਰ ਪੂਰਾ ਜੋਰ ਲਾਇਆ, ਮੈਂ ਜਾਣਾ ਨੀ ਆਪਾਂ।
ਵੇਖੀ ਰਹੀ ਤੂੰ ਕੀ ਬੰਦਾ ਤੇਰਾ।
ਹਾਂ ਜਦੋਂ ਭੈਣ ਭਰਾ ਲੱਗਦੇ ਨਾ ਤੇ ਜਦੋਂ ਏਦਾਂ ਏਦਾਂ ਹੀ ਤਾਤਾ ਨਾ ਨੇ ਮਾਰਿਆ ਧਰਤੀ ਹਿੱਲਣ ਲੱਗ ਜਾਂਦੀ ਆ। ਏਦਾਂ ਦੀ ਭੈਣ ਆ ਮੇਰੀ। ਦਾਦਿਆਂ ਦਾਦਿਆ ਹੀ ਓ।
ਦਾਦਿਆ ਦਾਦਿਆ ਵਾ।
ਨਹੀਂ ਨਹੀਂ, ਡਰਿਆ ਥੋੜੀ ਆ।
ਆਹੋ ਜੋੜੇ।
ਆਦਾ ਢੋਲ ਆਉਣਾ ਹੁਣੇ ਤੇ ਆਉਣਾ ਢੋਲ ਆਉਣਾ।
ਹਾਂ ਚੱਲ ਦੇਖਣਾ ਹੀ ਆ ਚੱਲ।
ਆਦਾ ਆਦਾ ਤੇਰਾ ਵਿੱਚ ਮੂੰਹ ਤੇ ਦਾਦਾ ਵਿੱਚੇ ਮੈਂ
ਓ ਤਾਬੇ ਦਾਦਿਆ ਹੀ ਓ ਜੋੜੇ ਦਾਦਿਆ ਹੀ ਨੱਲਾ ਦੇਤਿਆ।
ਮੂੰਹ ਮੂੰਹ ਤੇ ਤਾਰੇ ਤੈਨੂੰ ਮੇਰੇ ਵੱਲ ਨੂੰ ਜਾ ਓਏ।
ਉਹ ਉਹਦੇ ਪਰਾਂ ਤੇ ਉਹਦੇ ਫਿਰਦਾ ਹੀ ਛਿੰਦੇ ਦੇ ਤੇ ਤੇ ਛਿੰਦੇ ਨੂੰ ਇਹ ਚੀਜ਼ ਜਾਂਦੇ ਛਿੰਦੇ ਤੇ ਇੱਕ ਚਪੇੜ ਦੀ ਮਾਰ ਆ।
ਆਹੋ, ਉਹ ਵੀ ਥੁੱਤਾ ਜਿਹਾ ਹੈਗਾ, ਥੁੱਤਾ ਜਿਹਾ ਵਾ।
ਸੁੱਤਾ ਜਿਹਾ ਐ ਚੁੱਤ ਲੈਣਾ ਹੀ ਐ ਹੁੰਦਲ ਤੇ ਹੀ ਇੰਨੀ ਜਾਤੀ ਆ ਹੱਥ ਚਾਹ ਚੋ ਆਪਣੇ ਜਾ ਤੇ ਤੈ ਆਪਣੀ ਉਹਨਾਂ ਨੂੰ ਸਾਨੂੰ ਹੀ ਚਾਹ ਦਿੰਦੇ ਸੀ।
ਆਹੋ, ਚਾ ਤਾ ਤੂੰ ਬਹਾ ਕੇ ਪੀ ਉੱਥੋਂ ਦੀ ਅੱਤੋਂ ਨਹੀਂ ਮਿਲਣੀ ਤੈਨੂੰ।
ਨਾ ਚਾਹ ਦੇ ਇਹਨੂੰ
ਕੋਈ ਨਹੀਂ, ਵੇਖ ਲਾਂਗੇ ਤੁਹਾਨੂੰ ਸ਼ਾਮਾਂ ਨੂੰ।
ਨਾ ਵੇਖਿਆ ਫਿਰ
ਆ ਯਾਰ,
ਬੇਲਾਂ ਦੇ ਬੇਲਾਂ ਦੇ ਮੈਂ ਤੇ ਤੈਨੂੰ ਤੈਨੂੰ ਹੁਣੇ ਆਦਾ ਦੋ ਦੋ ਹੱਥ ਕਰ ਲੈਨੇ ਆ।
ਜੋੜਿਆ। ਹਾਂ ਅਸੀਂ ਤੇ
ਐਵੇਂ ਕੋਈ ਟਾਈਮ ਹੁੰਦਾ, ਟਾਈਮ ਟੇਬਲ ਹੁੰਦਾ ਲੜਾਈ ਦਾ।
ਟਾਈਮ ਤੂੰ ਦਾਦਿਆਂ ਤੂੰ ਤੁਸੀਂ
ਅਸੀਂ
ਹੁਣ ਬੰਦੇ ਨੇ ਨਹਾਉਣਾ ਧੋਣਾ ਨਹੀਂ ਹੁੰਦਾ?
ਦੋ ਦਾਣੇ ਫਿਰ ਮੈਨੂੰ ਤੱਲੇ ਨੂੰ ਪੈ ਜਾਂਦੇ ਤੁਸੀਂ।
ਲੜੀ ਜਾਵਾਂ ਮੈਂ ਸੌ ਕੰਮ ਬੰਦੇ ਨੂੰ।
ਅਸੀਂ ਟਾਈਮ ਪਾਇਆ ਹੀ
ਤੂੰ ਟਾਈਮ ਪਾਲਾ ਯਾਰ, ਤੇਰੀ ਗੱਲ ਆ।
ਹੁਣੇ ਹੁਣੇ ਦਾ
ਪਾਲਾ ਪਾਲਾ ਪਾਲਾ,
ਮੁੰਡੇ ਮੁੰਡੇ ਦੱਦ ਲਾਂਗੇ। ਤੂੰ ਜਿੱਦਾਂ ਦਾ ਬੰਦਾ ਤੇ ਤੋਂ ਟਾਈਮ ਨਹੀਂ ਪੈਂਦਿਆ। ਤੂੰ ਤਾਂ ਪਾ ਟਾਈਮ ਪਾ ਤੂੰ ਤੂੰ ਪਾ ਟਾਈਮ
ਤੂੰ ਪਾਲਾ।
ਜੋੜਿਆ
ਦੱਤ ਮੈਨੂੰ ਤਿੰਨੇ ਵਜੇ ਆਉਣਾ ਤੂੰ ਆਦਾ ਦੇ ਬੰਦੇ ਲੈ
ਤਾਮਾ ਨੂੰ ਨੀ
ਆ ਜੀ ਸ਼ਾਮਾਂ ਨੂੰ ਆ ਜੀ।
ਦਾਂਗੇ ਵੇਖੀ ਨਾ ਕੰਮ ਕੰਮਾਂ ਨੂੰ ਆਹੋ ਉਦੋਂ ਨਹੀਂ ਲੱਦ ਹੁੰਦੇ ਆਪਾਂ।
ਤਾਮਾ ਤਾਮਾ ਨੂੰ ਆਂਦਾ ਹੀ, ਤਾਮਾ ਨੂੰ ਨੀ ਪਾਉਂਦੇ ਅਸੀਂ ਟਾਈਮ, ਤਾਮਾ ਨੂੰ ਰਹਿ ਰਾਤ ਦਾ ਵੇਲਾ ਹੁੰਦਾ, ਬਾਬਾ ਜੀ ਬੋਲਦੇ ਹੁੰਦੇ ਅਸੀਂ ਟਾਈਮ ਨੀ ਪਾਉਂਦੇ।
ਹੁਣ ਲਾ ਤੇਰਾ ਤੂੰ ਲੜਨਾ ਵੇਖੀ
ਹਾਂ ਉਦੋਂ ਸਾਡੇ ਮਹਾਰਾਜ ਦਾ ਹੁੰਦਾ ਵਾ ਸਰੂਪ ਹੁੰਦਾ, ਅਸੀਂ ਤੇ
ਹੁਣ ਅਸੀਂ ਰੋਟੀ ਪਾਣੀ ਖਾਣਾ ਵਾ ਹਲੇ।
ਤੂੰ ਦੁਪਹਿਰਾਂ ਦਾ ਟਾਈਮ ਰੱਖ ਲਾ।
ਇਹ ਦਾਦਾ ਹੀ ਉਹ
ਦਾਦਾ ਲੈ ਤੂੰ
ਦੁਪਹਿਰਾਂ ਨੂੰ ਸੌਣਾ ਨਹੀਂ ਹੁੰਦਾ ਘੜੀ?
ਚੱਲ ਕੋਈ ਨੀ
ਦਾਦਾ ਬਦਮਾਸ਼ ਆ ਤੇ ਤੇ ਟਾਈਮ ਨਹੀਂ ਪੈਂਦਾ ਤੇ।
ਕੋਈ ਨਹੀਂ, ਪਾ ਲਾਂਗੇ ਟਾਈਮ ਸ਼ਾਮਾਂ ਨੂੰ।
ਚੱਲ ਦੋਇਆ ਬਸ ਤਾਰ ਇਹਨਾਂ ਨੀ ਤਰੀ ਦਾ ਇਹਦਾ।
ਕੱਲ ਪਾਇਆ ਨਾ ਟਾਈਮ ਫਿਰ ਫੋਨਾਂ ਨੇ ਜਦੋਂ ਗੋਡੇ ਥੱਲੇ ਰੱਖਿਆ ਸੀ ਬੈੱਡ ਤੇ।
ਉਹ ਚੱਲ ਤੁਸੀਂ ਦੋ ਦਾਣੇ ਹੀ ਆਦਾ ਅੱਧ। ਇੱਧਰ ਆ, ਇੱਧਰ ਆ, ਤੈਨੂੰ ਦਿੱਤਾ ਮੈਂ।
ਵੇਖ ਲੈ।
ਲੋੜਿਆ ਤੋਣ ਤੋਂ ਨਹੀਂ ਦਲ ਤੋਂ ਲਾ ਤਮਲਿਆ, ਦਲ ਤੋਂ ਲਾ।
ਇੱਧਰ ਆ, ਨਹੀਂ ਇੱਧਰ ਆ ਤੇ ਲੈਂਦੇ ਨੂੰ ਬੱਲਾ ਤਿੰਦਾ ਨਹੀਂ ਤਾਦਾ ਏ।
ਪਾ ਲਈਏ ਟਾਈਮ ਅੱਜ ਰੱਤ ਦੀ ਇਹਨੂੰ ਦੋਦਿਆਂ ਥੱਲੇ ਪਰ ਇੱਟ ਦਾ ਲਿਓ ਆ ਬੁੜੀ ਨੂੰ ਦਾ ਲੈਂਦੇ ਚੰਗੀਆਂ ਟਸ਼ਣਾ ਚਾਦਰਾਂ ਦੇ ਦੂਜੀਆਂ ਚੱਟਾਂ ਮਾਰਾਂ, ਦੂਜੀਆਂ ਦੂਜੀਆਂ ਚੱਟਾਂ ਮਾਰਾਂ, ਜਰਾ ਪਤਾ ਵੀ ਨੀ ਲੱਗੇ ਨਾ ਦੱਸਣ ਦੁੱਧਾ ਹੀ ਹੈ ਤੈਨੂੰ।
ਵੇਤੀ ਤੇ ਤਾਂ ਬਣਾਉਂਦਾ ਦੀ ਇਹਦਾ ਮੈਂ। ਤੇ ਜੇ ਤਾਮਾ ਨੂੰ ਉਹ ਆ ਰਿਹਾ ਤਿੰਦਾ ਆ ਰਿਹਾ ਤੇ ਫੇਰ ਇਹਨਾਂ ਮੈਨੂੰ ਤੁੱਤਣਾ, ਪਰ ਮੈਂ ਪਹਿਲਾਂ ਪਹਿਲਾਂ ਬਦਲਾ ਲੱਲਾਂ ਮੈਂ।
ਤੇ ਬਦਲਾ ਲੈ ਲਈਏ ਇਹਦਾ ਨਾ ਪਾ ਲਈਏ ਟਾਈਮ ਤੇ ਇਹਦੀਆਂ ਚੰਗੀਆਂ ਨਾਛਾਂ ਨੂਛਾਂ ਪਾ ਦਈਏ ਤੇ ਜਦੋਂ ਨੂੰ ਛਿੰਦੇ ਨੇ ਆਉਣਾ ਉਦੋਂ ਨੂੰ ਤੈਨੂੰ ਨਵਾਨਾ ਤਾ ਦੇਣਾ, ਪਿੰਡ ਵਾਲੀ ਦੱਦੀ ਚੜਾ ਦੇਣਾ ਵਾ। ਫੇਰ ਫੇਰ ਮੈਂ ਨਾ ਥੋੜੀ ਟਾਈਮ ਪਾਉਣਾ ਨਾ ਤਮਲਿਆ ਨੇ ਮੇਰੇ ਤੋਂ ਦੱਸਦੇ ਆ।
ਠੀਕ ਆ, ਠੀਕ ਆ। ਪਰ ਥ- ਜਿਹੜੇ ਥੱਤਾਂ ਨਾ ਦੁੱਧੀਆਂ ਮਾਰਨੀਆਂ ਦੁੱਧੀਆਂ ਨੇ।
ਦੂਜੀਆਂ ਮਾਰੇ ਨਾ ਤੈਨੂੰ ਦੱਛੇ ਮੇਰੇ ਤਿੱਥੇ ਵੱਜੀ ਤਿੱਥੇ ਨਾ ਇਹ ਛੰਬੜੋ ਚ ਮਾੜੀ
ਤੋਲਾ ਜਿਹਾ ਦੰਦ ਨੀਲ ਵੀ ਨਹੀਂ ਦਿੱਤਨੇ ਇਹਦੇ ਤੇ।
ਦਿਸਣ ਦੇ ਦੋ ਦੋ ਦੀ ਮਾਰੇ ਨਾ ਲਾਲ ਲਾਲ ਹੋ ਜਾਣੇ, ਤਾਲੇ ਤੇ ਹੋ ਜਾਂਦੇ ਦਈ।
ਨਹੀਂ ਦਿੱਤਨੇ, ਪਤਾ ਨਹੀਂ ਮੂੰਹ ਨੂੰ ਤੀ ਲਾ ਦਿੰਦਾ, ਦੱਲਾ ਤੇ ਤਿੱਤੀਆਂ ਕਰ ਲੈਂਦਾ।
ਤਾਲੇ ਆ, ਤਾਲੇ ਆ, ਦੋਵੇਂ ਤਾਲੇ ਆ। ਤੈਨੂੰ ਆਂਦੇ ਤੂੰ ਤੇ ਹੀਰਿਆ ਦਾ ਤੇ ਸੋਹਣਾ ਮੇਰਾ ਭਾ ਤੇ ਹਾਂ।
ਮੈਂ ਬੈਠਾ ਦਿੱਤੇ ਦਿਆ ਵਾ।
ਦੇ ਲਾ ਤੇ ਨਾਲੇ ਬੁਰੀ ਨੂੰ ਜਾ ਲੈਂਦੀ, ਬੁਰੀ ਦੇ ਸਾਹਮਣੇ ਨਾ ਕਿਤੇ ਧਾਲੀ ਇਹ ਵੀ ਬੜੀ ਹੋਈ ਜੋ
ਮੂੰਦਲਾ ਕਰਦੇ ਰੱਖ, ਮੂੰਦਲਾ ਮੂੰਦਲਾ ਮੂੰਦਲਾ, ਉਹ ਤੇ ਮੂੰਦਲਾ ਨਹੀਂ ਹੁੰਦਾ ਮੂੰਦਲਾ ਤੇ ਮੂੰਹ ਥਾ ਰਿਆ
ਮੋਤੀ ਦਮੂਛਾ ਜਿਹਾ ਦਮੂਛਾ ਜਿਹਾ ਹਾਂ ਛਵੀ ਨਾ ਤਦਲੀ ਲੱਤਾਂ ਛਾਂਦੀ ਥੋੜੀ ਥੋੜੀ।
ਤੇ ਤੁਰੂ ਦਾ ਦਿੱਤਾ ਤੇ ਇੰਨਾ ਨਹੀਂ ਤੁੱਤਣਾ, ਪਰ ਦੁੱਧੀਆਂ ਮਾਰਨੀਆਂ ਦੁੱਧੀਆਂ।
ਉਹਦਾ ਭਾ ਮੇਰਾ ਵਾ ਤੇ ਹੱਥ ਤਾ ਲੈਂਦਾ ਦੂਈ ਨਾ।
ਹਾਂ
ਹਾਂ ਚੱਲ ਏਦਾਂ ਤਾਂ ਜੇ ਮੁੰਦਰਾ ਦੇ ਹੋਣੀ ਮੈਂ ਤਦ ਤੇ ਤੇ ਤੰਦੀ ਇਹਨੂੰ ਤੇ ਛਾਂਦੀ ਇਹਨੂੰ। ਹਾਂ ਚੱਲ ਚੱਲ ਚੱਲ
ਚੱਲ ਚੱਲ ਉੱਠ। ਤੇ ਦੀਦੀ ਮੈਂ ਤੇ ਨਾ ਦਾਤ ਨਾ ਦਿੱਤਾ ਤਾਲੇ ਲੇਤੀ ਲਾ ਤੇ ਤੋਲਾ ਤੇ ਔਰ ਉਹਦੇ ਲੱਤਾਂ ਤਾਂਦਾ ਤੇ ਉਹਦੀਆਂ।
ਤੀ ਤੈਨੂੰ ਨਾ ਨੱਤਾ ਤਾਂ ਆਂਦਾ ਦੇ ਅਮ ਤੇਰੇ ਤੇਰੇ ਤੇਰਾ ਹੀ ਨਾ ਦਾਤਾ ਲਾ ਤੇ ਮੰਜੇ ਤੇ ਲਾ ਦੇਣਾ ਤੁਰ ਤੇ ਪਰੇ ਪਰੇ ਮੁੜ ਤੇ। ਹਾਂ ਨੇ
ਤੂੰ ਤੂੰ ਤੇ ਤੇ ਤੂੰ ਲਾਈ ਦਾ ਨਹੀਂ, ਤੂੰ ਮੈਨੂੰ ਹੱਦ ਵਜੀ, ਤੂੰ ਮੇਰਾ ਥਾਥ ਲਿਆ ਦਰ ਤੂੰ ਮੇਰਾ।
ਤੇ ਥਾ ਤੇ ਤਿੰਨਾ ਥਾ ਤੇ ਤਾਂ ਤਲ ਤੇਰੇ ਮੈਂ ਥੋੜਾ ਦੱਤ ਜਾਣਾ ਥਾ ਦਿੱਤਾ ਹਮ ਤੇਰਾ ਥਾ ਲਿਆ ਤਰ ਦੁੱਧ ਧੋ ਤੇ ਤੇ ਮੰਜੇ ਤੇ ਦੇ ਜਾ ਤੇ ਧਾ ਲਿਆ।
ਤੇ ਇੱਧਰ ਵੇ ਤਮੀਅਤ ਤੇ ਇੱਧਰ ਇਹ ਤਾਂ ਮੇਰੇ ਵਾਲੇ ਤੇ
ਹਾਂ ਹੁਣ ਹੀ ਆਤਰਦਾ ਵਾ ਉਹਦੇ ਤੇ ਮੂੰਹ ਨਹੀਂ ਤਾਂ ਜਾਂਦਾ ਚੜਾ ਵੀ। ਚੱਲ ਪਾਈਏ ਟਾਈਮ ਇਹਨਾਂ ਪਾਦੇ ਨਾ ਤੇ ਲੱਤਾਂ ਖਾਂਦੀਆਂ ਨੇ ਤੇ ਬੁਰੀ ਨੂੰ ਦੱਸੀਏ ਪਹਿਲਾਂ ਇਹਨੂੰ ਦੱਸੀਏ ਬੋਲੀ ਦੀ ਨੂੰ ਦੱਸਦੇ ਆ।
ਤਾਲਾ ਤਲੀਏ ਤੁੱਤਨਾ ਵੇਤੀ ਦੱਤ ਬੀਬੀ ਨੂੰ ਦੱਤ ਤੋਰਾ ਦਿਆ।
ਏ ਬੀਬੀ, ਉਹ ਜ- ਜਿਹੜਾ ਜਿੰਦਾ ਤੇ ਤਾਬਾ ਵਾ, ਜਿੰਦਾ ਤਾਬਾ।
ਹਾਂ। ਹੈਂ? ਕਿਹੜਾ ਜਿੰਦਾ?
ਨਾ ਨਾ ਇਹਨੂੰ ਤੋਦਾ ਜਿੰਦਾ ਜਿੰਦਾ ਤਾਬਾ।
ਆ ਨੂੰ ਨਹੀਂ ਤੋ ਤੋਂਦਾ ਤੂੰ।
ਜਿੰਦਾ ਤਾਬਾ?
ਹਾਂ ਉਹਨੇ ਮੇਰੇ ਭਾ ਨੂੰ ਬਾਹਰ ਤੁੱਤਿਆ ਈ ਓ।
ਹਾਂ।
ਤਲ ਤਲ ਤੁੱਤਿਆ ਵਾ ਏਦਾਂ ਏਦਾਂ ਦੰਦਿਆਂ ਨਾਲ।
ਕਿਉਂ?
ਟੈਮ ਪਾਉਂਦੇ ਆ ਤੇ ਹੁਣ ਅਸੀਂ ਲੱਗਦੇ ਟੈਮ ਪਾਉਣ ਤੈਨੂੰ ਦਿੰਦੇ ਈ ਦੱਸ ਟੈਮ ਪਾਉਣ ਲੱਗੇ ਟੈਮ।
ਸੱਟਾਂ ਲੱਗ ਜਾਣਗੀਆਂ।
ਨੋਣੀਆਂ ਵਾ ਲੱਤਾਂ ਛਾਂਜਣੀਆਂ ਉਹਨਾਂ ਦੀਆਂ ਦੋਵਾਂ ਦੀਆਂ।
ਬੀਬੀ ਚੱਲ, ਉਹਨਾਂ ਨੇ ਮੈਨੂੰ ਬੜਾ ਤੁੱਤਿਆ, ਅੱਜ ਬਦਲਾ ਲੈਣਾ ਉਹਨਾਂ ਤੋਂ ਬਦਲਾ।
ਉਹ ਗੱਲ ਸੁਣ ਮੇਰੀ, ਲਾਲ ਪੱਗਾਂ ਵਾਲਿਆਂ ਨੇ ਫੜ ਕੇ ਲੈ ਜਾਣਾ ਈ ਉਹ।
ਨਹੀਂ ਤੁਹਾਡੇ
ਤੇਰੇ ਲਾਲ ਪੱਦਾਂ ਵਾਲੇ
ਨੀ ਸਿਪਾਹੀ।
ਐਵੇਂ ਫਾਤੇ ਨਾ ਦਿੰਦੇ। ਮੈਂ ਭਾਜੀ ਜਿੱਦਾਂ ਛੱਤਾਂ ਲਾਈਆਂ ਛੱਡਣੇ ਨਹੀਂ ਅਸੀਂ ਤੇ ਮੂੰਦਲਾ ਲੱਭੰਦੇ, ਮੂੰਦਲਾ ਮੂੰਦਲਾ।
ਚਲੀ ਜਾ ਇੱਥੋਂ, ਮੇਰੇ ਕੋ ਕੁੱਟ ਨਾ ਖਾਵੀਂ, ਮੁੰਡੇ ਮਰਵਾਉਣੇ ਆ।
ਤੇ ਜੇ ਮੈਂ ਭਾ ਮਾਰ ਦਿੰਦੇ ਫੇਰ ਫੇਰ ਲੈ ਜਾ ਜੇਲ੍ਹ ਚ ਫਾਤੇ ਤੇਰੇ ਛਿੰਦਾ ਚਾਪੇ ਨੂੰ।
ਤੇ ਤੂੰ ਕਿਉਂ ਸੱਦਿਆ ਇੱਥੇ ਉਹਨੂੰ?
ਮੈਂ ਭਾ ਵਾ, ਮੈਂ ਤੇ ਲਾਤ ਛੱਡਣਾ ਦੇਣ ਜਿਹੜਾ ਮੈਂ ਭਾ ਨੇ ਇੱਥੇ ਲੈਣਾ ਹੀ ਤੇਰੇ ਹੱਥ ਤੇ ਵੱਛੂ ਤਾਂ ਫਿਰ ਜਦ ਮੈਂ ਪਤਾ ਲੈ ਆਈ ਤੇ।
ਤੇ ਮੈਂ ਮੇਰੇ ਪੋਤਿਆਂ ਨੇ ਫੜ ਕੇ ਉਹਨੂੰ ਹਲਵਾਈ ਬਣਾ ਦੇਣਾ ਹੀ। ਉਹ ਆ ਲੈਂਦੇ ਜੋਬਨ ਨੂੰ, ਤੇਰੀ ਤੇ ਅਹ, ਗੁਦਰੀ ਜੀ ਪਟਾਉਣੀ ਆ। ਤੂੰ ਜਿਹੜੀ ਭੂਏ ਚੜੀ, ਤੂੰ ਮੁੰਡੇ ਮਾਰਨੇ ਸਾਡੇ।
ਤੇ- ਤੇ- ਤੇ ਸਾਡਾ ਮਾਦਾ ਦਾ ਤੇ ਮੈਂ ਭਾ ਮੈਂ ਭਾ ਉਹਦੇ ਨੀ ਦੁੱਖ ਹੁੰਦਾ ਤੈਨੂੰ, ਤੈਨੂੰ ਆਪਣੇ ਬੜਾ ਆਉਂਦਾ ਤੈਨੂੰ ਆਪਣੇ ਬੜਾ ਦੁੱਖ ਹੁੰਦਾ।
ਹੈ।
ਉਹ ਪੀਤ ਜੀ ਜਿਹੜੀ ਆ, ਮੈਂ ਤੇ ਏਦਾਂ ਹੁੰਦਾ ਨਾ ਪੀਤ ਜੀ ਜਿੱਦਾਂ ਦੇ ਧਾਏ ਮੁੰਡੇ ਅੰਤਰੇ ਦੋਵੇਂ।
ਦੇ ਪੀਰ ਨੂੰ ਪਤਾ ਲੱਗ ਗਿਆ ਨਾ, ਤੈਨੂੰ ਵੇਖੀ ਕਿਦਾਂ ਲਵਾਉਂਦੀ ਗੋਡੀਆਂ ਤੇਰੀਆਂ।
ਅੱਜ ਇਹਦੇ ਲੱਗੇ ਟੈਮ ਪਾਉਣ ਦੋ ਤਾਨਾ ਤਾਲੋ ਮੁੰਦਲਿਆਂ ਵਾਂਗੂ ਛਾਂਦਣਾ ਹੀ ਮੁੰਦਲਿਆਂ।
ਹਾਏ ਵੇ ਜੋਬਨ, ਇਹਦੇ ਕਮਲੀ ਪੱਲੇ ਪੈ ਗਈ, ਕੀ ਕਰੀਏ ਹੀ? ਮੈਂ ਖੁੰਡੀਆਂ ਮਾਰ ਮਾਰ ਨਾ ਉਹ ਤੇਰੀ ਜਾਨ ਉਹਨੇ ਜਿਹੜੀ ਯਾਦ ਕਰਦੀ ਰਵੇਂ।
ਜਿੱਦਾਂ ਮਾਂ ਦੀ ਮਾਂ ਮਾਂ ਤੂੰ ਹੀ ਤੂੰ ਹੀ ਦਾ ਦਾ ਉਹ ਨਹੀਂ ਮਾਂ ਦੀ ਮਾਂ।
ਚਲੇ ਜਾਓ, ਨਿਕਲ ਜਾਓ ਮੇਰੇ ਘਰੋਂ, ਨਿਕਲ ਜਾਓ, ਨਿਕਲ ਜਾਓ ਇੱਥੋਂ, ਚਲੇ ਜਾਓ ਮੇਰੇ ਘਰੋਂ।
ਆ ਜਾ ਆ ਜਾ ਬਾਹਰ ਆ ਜਾ, ਤੂੰ ਯਾਰ ਦਾਦਾ ਨਹੀਂ ਦਨਾ ਤਾਦੀ ਆ।
ਖਲੋ ਜਾ ਜਰੀ।
ਆਦਾ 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 ਤੇ ਤੇਰਾ ਦੋਰਾ ਤੇਰਾ ਆਦਾ ਆਦਾ ਤੇਤੀ ਤੇਤੀ ਆ ਤੇਤੀ ਤੇਤੀ ਆ ਆਦਾ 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 ਤੇਤੀ ਆਦਾ ਆਦਾ ਆਦਾ।
ਆ ਜਾ ਆ ਜਾ ਦੋਰੇ ਜਰਾ ਆ ਜਾ ਆ ਜਾ ਜੋੜੀ ਆਈ ਆਈ ਆ ਲੈ ਆ ਲੈ ਆ ਲੈ ਆ ਲੈ ਆਈ ਆਈ
ਦੀਦੀ ਆ ਇਧਰ ਆ, ਮੈਨੂੰ ਦਿਨਾਂ ਬਤਾਉਂਦੇ ਮੈਨੂੰ ਤਾ ਦਾਦਾ ਆਪਣੇ ਤੋ ਮਾਰਨਾ ਦੇਵੇ ਤੋਦਾ। ਦੀਦੀ ਬਾਤ ਆਈ ਓ
ਆ ਜਾ
ਤੇਰੀ ਤੇਰੀ ਦਮ ਤੇ
ਅਤਿਆ ਤੇ
ਖੱਤਿਆਂ ਨੇ ਮੈਨੂੰ ਥਕਾਤਾ, ਮੈਂ ਨਾ ਲਿਆ ਦੂੰ ਇਹਨਾਂ ਦੀਆਂ ਹਨੇਰੀਆਂ। ਹਾਂ, ਇਹ ਕਰਦੇ ਕੀ ਖੱਤਿਆ ਇਹ।
ਨਾਪ ਨਾਪ ਕਿੱਥੇ ਵੜਿਆ ਵਾ ਨਾਪਾ
ਇਹਨੂੰ ਤਦ ਬਾਹਰ ਇਹਨੂੰ ਅੱਜ ਕਿੱਥੇ ਆਏ, ਕਿੱਥੇ ਵਾਰਿਆ ਉਹਨੂੰ, ਕਿੱਥੇ ਲਟਾ ਲਿਆ ਈ ਹੁਣ?
ਕਿੱਥੇ ਗਿਆ ਦੱਸ ਜਾਣਾ ਨਾਪਾ। ਓਏ ਓਏ ਸਾਬਾ ਆ ਥੱਲੇ ਆ, ਮਾਈ ਦਾ ਲਾਲਾ ਤੇ ਆ ਜਾ ਆ ਜਾ ਥੱਲੇ।
ਥੱਲੇ ਆ, ਇੱਥੇ ਆ, ਇੱਥੇ ਆ, ਇੱਥੇ ਇੱਥੇ
ਇਧਰ ਵੱਜਣਾ ਹੀ ਅੱਜ, ਇਧਰ ਇਧਰ।
ਉਹ ਨਹੀਂ ਨਹੀਂ, ਇੱਥੇ ਹਵਾ ਨਹੀਂ ਆਉਂਦੀ ਵਿਹੜੇ 'ਚ, ਇੱਥੇ ਲੜੋ ਜੇ ਲੜਨਾ ਤੇ ਆ ਕੇ।
ਚੱਲ ਆ ਫਿਰ ਅੱਜ ਅੱਜ ਆ ਫਿਰ ਅਸੀਂ ਵੀ
ਇੱਥੇ ਆ, ਥੱਲੇ ਆ ਤੂੰ, ਇੱਥੇ ਆ,
ਆ ਕੰਧ ਤੇ ਕੰਧ ਤੇ ਲੜਾਈ ਹੋਊਗੀ।
ਆ ਤੂੰ ਅੱਜ ਨਹੀਂ ਇੱਥੇ ਟਾਈਮ ਪਾਉਣਾ ਤੇਰੇ ਨਾਲ।
ਇੱਧਰ ਆ ਓਏ, ਇੱਥੇ ਆ ਥੱਲੇ ਤੇ ਲੱਤਾਂ ਤੁੱਤਾਂ ਤੇਰੀਆਂ ਮੈਂ।
ਆ ਤੇਰੀਆਂ ਲੱਤਾਂ ਨਾ ਤੋੜੀਆਂ ਅਸੀਂ ਅੱਜ ਅਸੀਂ। ਆ ਜਾ ਆ ਥੱਲੇ ਇੱਧਰ, ਅੱਜ ਟਾਈਮ ਪਾ ਤੂੰ ਸਾਡੇ ਨਾਲ ਅਸੀਂ ਵੇਖੀ ਦੋਵੇਂ।
ਇੱਧਰ ਆ, ਇੱਧਰ ਵੇਖ।
ਭੈਣ ਭਾ ਬੈਠੇ ਹੀ ਹੋ, ਥੱਲੇ ਆ ਥੱਲੇ।
ਉੱਤੇ ਕਲਾ ਉੱਤੇ ਇਹਨੂੰ ਦੱਸਾਂ, ਚੁੱਕ ਚੁੱਕ ਨਾ ਮਾਰਿਆ ਫਿਰ ਕਹੀਂ। ਆ ਜਾ ਉੱਤੇ,
ਤੂੰ ਆ ਥੱਲੇ।
ਇੱਥੇ ਆ ਥੱਲੇ ਆ।
ਆ ਜਾ ਉੱਤੇ।
ਜੋੜਿਆ ਜੋੜਿਆ ਚਾਦਾ ਤੋਥੇ ਤੇ।
ਦੀਦੀ, ਮੈਨੂੰ ਡਰ ਲੱਗਦਾ ਤੂੰ ਉੱਥੇ ਤੇ ਦੰਦ ਦੇ ਉਹ ਤੇ ਮੈਂ ਦੇ ਦਿਆ ਤੇ ਫੇਰ
ਨੀ ਦੇ ਦੋ ਦੁੱਧ ਜਾ ਨਿਆਣਾ ਦੇ ਦੇ।
ਅ ਤੂੰ ਇੱਥੇ ਆ, ਤੂੰ ਦਾ ਥੱਲੇ ਆ।
ਤੂੰ ਉੱਤੇ ਚੜ।
ਉਹ ਦੀ ਬੋਲ, ਉਹ ਤੋਂਦਾ ਨਹੀਂ ਉਹਨੂੰ।
ਸੁਣ ਲਿਆ, ਸੁਣ ਲਿਆ ਵਾ, ਆ ਜਾ ਉੱਤੇ ਆ ਹੁਣ, ਆ ਤੈਨੂੰ ਦੱਸਾਂ।
ਵੇਲਾ ਇਹਨਾਂ ਸਾਰਾ ਜਾਈ ਉੱਤੇ ਚੱਲ ਤਾਂ ਪੋਈਆਂ ਪੋਈਆਂ
ਆ ਤੇਰੀ, ਆ ਜਾ,
ਦੀਦੀ, ਦੀਦੀ, ਦੇ ਦਿੱਤਾ ਨਹੀਂ ਮੈਂ ਉਤੋਂ।
ਤਾਂ ਮੈਂ ਨਹੀਂ ਦੇਣਾ।
ਆ ਜਾ ਹੁਣ, ਡਰ ਗਿਆ ਵਾ?
ਦੀਦੀ, ਰਹਿਣ ਦੇ।
ਮੈਂ ਪੋਈਆਂ ਚੱਲ।
ਦੀਦੀ, ਉਹਨੂੰ ਥੱਲੇ ਤਾਲਾ, ਮੈਂ ਦੇ ਦਿੱਤਾ ਨਾ ਦੀਦੀ ਪੋਲੀਆਂ ਤੋਂ।
ਉਹ ਨਹੀਂ ਦੇਦਾ, ਉਹ ਤੇਰੇ ਤੇਰੀਆਂ ਆਦੀਆਂ ਤੈਨੂੰ ਛਾਇਆ ਕੱਚ ਜਾਣਿਆ।
ਦੀਦੀ, ਰਹਿਣ ਦੇ ਵੇਲਾ, ਦੀਦੀ ਰਹਿਣ ਦੇ।
ਆ ਜਾ ਹੁਣ, ਡਰ ਗਿਆ ਵਾ? ਆ ਜਾ,
ਜੇ ਆ ਜਾ ਤੇਰੀਆਂ
ਉਹ ਦਰਿਆ ਨਹੀਂ, ਮੈਂ ਬੈਠਕਾ ਮਾਰਦਿਆ। ਇੱਧਰ ਵੇਖ ਤੂੰ, ਇੱਧਰ ਵੇਖ, ਇੱਧਰ ਆ।
ਆ ਜਾ, ਆ ਜਾ ਉੱਤੇ, ਮਾਰ ਲਾ ਬੈਠਕਾਂ ਆ ਕੇ ਉੱਤੇ ਆ ਜਾ,
ਤੇ ਆ ਟੱਚ ਜਾਣਿਆ ਨਾ
ਤੇ ਰਹਿਣ ਦੇ ਦੀਦੀ, ਉੱਤੋਂ ਡਰ ਲੱਗਦਾ ਮੈਨੂੰ, ਦੇ ਦਿਆ ਤੇ ਮੈਂ ਫੇਰ।
ਦੂਰ ਹੀ ਚਾਚਾ ਤੂੰ ਤੇ ਮੇਰਾ ਫਲਾ ਇੱਥੇ ਛਵੀ ਅੱਜ ਮੈਂ ਛੱਬ ਤੇਰੇ ਥਾਂ ਥਾਂ ਦੇਣੀ। ਥੱਲੇ ਆ ਥੱਲੇ ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ ਜਾ।
ਆ ਜਾ, ਆ ਜਾ, ਤੇਰੇ ਕੋਲ ਥੋੜੀ ਡਰਦਾ।
ਮੋਟਾ ਪਾਦਾ ਮੈਂ ਲੱਤਾਂ ਵਾਂਝੇ ਤੇਰੀਆਂ ਲੱਤਾਂ। ਥੱਲੇ ਆ, ਥੱਲੇ ਟੱਚ ਜਾਣਿਆ। ਛਵੀ ਫੜ ਲੈ ਤਾਈਓ, ਫੜ ਲੈ, ਫੜ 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 ਫੜ। ਛਵੀ ਆ ਜਾ, ਆ ਜਾ, ਥੱਲੇ ਆ ਜਾ, ਆ ਜਾ।
ਆ ਤੂੰ ਤੂੰ ਆ ਫਾਲਾ, ਤੂੰ ਆ ਫਾਲਾ, ਆ ਤੇ ਦੇ ਇੱਥੇ ਆ।
ਮੈਂ ਆ ਆ ਥੱਲੇ ਆ ਇੱਧਰ ਟੱਚ।
ਰੋੜੇ ਮਾਰਨੇ ਮੈਂ।
ਹਾਏ ਲੋਰੇ ਨਾ ਮਾਰੀ, ਹਾਏ ਵੇ ਛੇ ਪਾ ਦੇਣਾ ਈ ਆਪਣਾ।
ਚੱਲ ਜਾ ਇੱਥੋਂ।
ਅੰਦਰ ਭੱਜ ਲਾ, ਅੰਦਰ ਭੱਜ ਲਾ ਵੇ, ਅੰਦਰ ਭੱਜ ਲਾ ਵੇ, ਸਾਡਾ ਸਿਰ ਪਾ ਦੇਣਾ ਟੱਚ ਜਾਣੀ। ਇਹ ਬੰਦ ਕਰ ਲਾ।
ਆ ਡਰ ਗਏ ਜਣ, ਆ ਜਾਓ ਬਾਹਰ। ਮੰਮੀ ਉਹ ਵੇਖ ਲੈ, ਚਾਚੀ ਹਟਦੀ ਨਹੀਂ ਆ। ਕਹਿੰਦੇ ਕੀ ਆ, ਕੁਹਾੜੀ ਲੈ ਕੇ ਮਗਰ ਪਈ ਮੇਰੇ। ਫਿਰ ਤੂੰ ਕਹਿਣਾ ਮੈਨੂੰ, ਮੈਂ ਦੱਸਤਾ ਮੈਂ ਮਾਰ ਦੇਣਾ ਈ ਉਹ ਜਿਹੜਾ ਆਇਆ ਉਹ ਛੋਕਰਾ ਜਿਹਾ।
ਖਰਾਬ ਹੋ ਗਿਆ ਵਾ।
ਦਿਮਾਗ ਖਰਾਬ ਹੋ ਗਿਆ ਵਾ। ਤੇ ਜਿਹੜਾ ਘੰਟਾ ਹੋ ਗਿਆ ਥੱਲੇ ਖਲੋਤੇ, ਕਹਿੰਦੇ ਆ ਥੱਲੇ, ਆ ਥੱਲੇ।
ਵੇ ਸਮਝਿਆ ਕਰੋ, ਥੋੜਾ ਜਿਹਾ ਭੋਲਾ ਵਾ, ਕਿਉਂ ਪਿੱਛੇ ਲੱਗਦੇ ਨਹੀਂ ਤੇ ਮਗਰ ਹੀ ਪੈ ਗਏ ਉਹਦੇ।
ਆਓ ਭਾਬੀ, ਕਿਤੇ ਨੀ ਭੋਲਾ ਪਾਲਾ, ਕੱਢੋ ਹੁਣ ਉਹਨੂੰ।
ਆ ਵੇਖ ਲਾ,
ਬਥੇਰੇ ਦਿਨ ਰਹਿ ਲਿਆ, ਇੰਨੇ ਦਿਨ ਰਹਿੰਦਾ ਪ੍ਰਾਹੁਣਾ ਆਣ ਕੇ, ਸ਼ਦਾ ਕੁੱਟਿਆ ਉਹਨੇ।
ਮੈਂ ਕੁੱਤੀ ਕੋ ਦੰਦ ਲਵਾਉਣੇ ਹੀ ਆ, ਕੁੱਤੀ ਕੋ।
ਹਾਏ ਹਾਏ ਸੁੱਖ, ਇਹਦੇ ਡੰਗਰ ਆ, ਤੂੰ ਤਾਂ ਸਿਆਣੀ ਬਿਆਣੀ ਆ।
ਕਿਉਂ ਡੰਗਰ ਆ? ਕਿਉਂ ਡੰਗਰ ਆ? ਮੁੰਡੇ ਏਡੇ ਚੰਗੇ ਆ, ਉਹ ਲੱਲੂ ਜਾ ਆ ਗਿਆ ਵਿੱਚ।
ਮੈਂ ਚੱਲਿਆ, ਮੈਂ ਕੁੱਤੀ ਕੋ ਦੰਦ ਲਵਾਉਣੇ ਉਹਨੂੰ।
ਹਾਏ ਵੇ ਨਾ
ਵੇਖੀ ਵੇਖੀ ਹੁਣ ਕੁੱਤੀ ਪਾਉਣੀ,
ਲੱਲਾ।
ਗੋਰਿਆ, ਹਾਂ ਕੰਮ ਨਾ ਕਰ, ਤੈਨੂੰ ਮੈਂ ਦੱਸਤਾ ਹੀ ਓ।
ਵੇ,
ਵੇਖੀ ਹੁਣ ਪਿਆ ਹੀ ਉਹ।
ਹੱਦ ਹੋ ਗਈ ਸੁੱਖ, ਉਹਦੇ ਅੱਗੇ ਸ਼ਦਾਈ ਆ। ਕੋਈ ਕੁੱਤੀ ਦੰਦ ਦੁੰਦ ਲਾ ਦੂਗੀ, ਜਿੱਦਾਂ ਮਰਜ਼ੀ ਅਗਲੀ ਦਾ ਭਰਾ ਵਾ, ਗੁੱਸਾ ਨਾ ਕਰੂਗੀ।
ਭਰਾ ਵਾ ਤੇ ਇੱਕ ਦੋ ਦਿਨ ਰਹਿੰਦਾ ਹੁੰਦਾ, ਕਿੰਨੇ ਦਿਨ ਹੋਏ ਆਇਆਂ ਨੂੰ?
ਤੇ ਫਿਰ ਕੀ ਹੋ ਗਿਆ?
ਤੇ ਫਿਰ ਕੱਲੇ ਹੁਣ ਉਹਨੂੰ।
ਭੋਲਾ ਵਾ ਵਿਚਾਰਾ, ਉਹਦਾ ਕਿਹੜਾ ਮਾਂ ਪਿਓ ਇੱਕੋ ਹੀ ਆਉਣਾ ਵਾ।
ਬੜਾ ਭੋਲਾ। ਬ- ਉਹ ਵੀ ਬੜੀ ਭੋਲੀ ਆ ਤੇ ਭਰਾ ਵੀ ਬੜਾ ਭੋਲਾ।
ਏਦਾਂ ਦੀਆਂ ਗੱਲਾਂ ਨੀ ਕਰੀਦੀਆਂ ਹੁੰਦੀਆਂ, ਝਾੜੂ ਲਾ ਮੈਂ ਆਉਂਦੀ ਆ।
ਉਹ ਕੱਢੋ ਹੁਣ ਉਹਨੂੰ। ਚੰਗਾ।
ਆ ਜਾ ਦੋੜਿਆ ਦਾਜੇ ਹੀ ਬਾਹ ਬੈਨੇ ਆ ਦਮੀ ਬੜੀ ਅੰਦਰ ਦਮ।
ਚੱਜਾ
ਆਦਾ ਆਦਾ ਦਾਦਿਆ ਵਾ ਹੈ ਨੀ ਇਹਨੇ ਦੋਦਾ ਮੈਂ ਲਾ ਲਿਆ ਹਿਸਾਬ। ਬਹਿ ਜਾ, ਬਹਿ ਜਾ ਦੋੜਿਆ, ਉੱਤੇ ਬਹਿ ਜਾ, ਉੱਤੇ ਉੱਤੇ ਮੰਜੇ ਤੇ, ਮੰਜੇ ਦੇ ਉੱਤੇ ਬਹਿ ਜਾ।
ਤੇ ਦੀਦੀ ਦੇ ਦੇ ਆ ਦਿਆ ਤੇ ਫੇਰ
ਮੈਂ ਨਹੀਂ ਆਉਂਦਾ, ਮਾਂ ਨਹੀਂ ਦੇਣ ਲੱਗਾ ਤੈਨੂੰ ਇਹ ਤੇ ਪਤਾ ਨਹੀਂ ਮੰਮੀ ਨੇ ਕਿੱਦਾਂ ਦੀ ਦੂਜੀ ਤੇਰੀ ਦਵਾਤੀ ਆ। ਇੰਨਾ ਦਰਾਤਲ ਤੇ ਇੰਨਾ ਤੇਰਾ ਤੇ ਮੰਜੇ ਹੀ ਹਾਲ ਆ। ਪਾਲਾ ਲੀੜੇ ਤੇ ਚਾਦਾ ਦੱਦੀ ਪੈਂਦਾ ਈ ਫਿਰ ਬਹੁਤਾ ਦਾਦਾ ਵਾ। ਇੰਨੇ ਤੈਨੂੰ ਮਾਂ ਦੇ ਨੇ ਦੇ ਦਿੱਤੇ ਆ। ਆਲੇ ਤੇ ਪੀਤ ਨੂੰ ਉਹਨੂੰ ਮੈਂ ਦਵਾਉਣੀ ਆ।
ਤਲਾ ਤਲਾ
ਚੱਲ ਚੱਲ।
ਆ ਲੈਣ ਤੇ ਫਿਰ ਤੋਤੇ ਨੂੰ।
ਆਹ
ਦੋਵਾਂ ਨੇ ਦੰਦ ਲਾਉਣੇ ਹੀ, ਆ ਜਾ, ਤੈਨੂੰ ਦੁੱਧ ਪਾਉ ਸ਼ਾਮਾਂ ਨੂੰ।
ਇੱਧਰ ਆ, ਇੱਧਰ ਇੱਧਰ ਆ ਐਂਦੀ ਆਈਓ, ਫੜ ਲੈ ਇਹਨੂੰ, ਇਹਨੂੰ ਫੜ, ਫੜ ਇਹਨੂੰ, ਫੜ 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 ਇਹਨੂੰ, ਫੜ ਫੜ
ਦੀਦੀ
ਮੈਂ ਮਰ ਜਾਣਾ ਯਾਰ, ਨਹੀਂ ਕਰਨੀ।
ਫੜ। ਹੁਣ ਸੌਰੀ ਮੰਗੋ, ਬੈਠ ਕੇ ਕੱਢੋ, ਬੈਠ ਕੇ।
ਉਹ ਦੀਦੀ ਦੰਦ ਲਾ ਦੇ ਤੇ ਤੋਰੀ ਉਹ
ਹਾਏ ਮੰਨ ਲਾ, ਛੋੜੀ
ਨਹੀਂ ਚੁੱਪ, ਬੈਠ ਕੇ ਕੱਢੋ, ਬੈਠ ਕੇ।
ਤੋਰੀ
ਬੈਠ ਦਾਦੂ,
ਚੁੱਪ ਕਰ, ਬੈਠ ਕੇ ਕੱਢੋ, ਇਦਾਂ ਨਹੀਂ, ਬੈਠ ਕੇ।
ਤੋਰੀ
ਬੈਠ ਦਾਦਲਾ ਛੇਤੀ
ਬਹਿ ਜਾ, ਮੈਂ ਫੜੀ, ਮੈਂ ਛੱਡ ਦੇਣੀ ਆ।
ਬਸ।
ਇੱਕ ਹੋਰ ਦਸ ਕੱਢ, ਦਸ
ਹਾਏ ਵੇ, ਸਾਨੂੰ ਮਾਰ ਦੂਗੀ।
ਉਹ
ਗਿਣ ਕੇ
ਬਸ,
ਥੱਕਦੀ ਲੱਤਾਂ ਥੱਕਦੀਆਂ
ਮੈਂ
ਹਾਏ ਲੱਤਾਂ
ਵਾ।
ਤਕਾਉਣਾ ਤੈਨੂੰ। ਚੱਲ ਫੜ ਫੜ।
ਲੱਤਾਂ ਥੱਕ ਲੱਤਾਂ ਲੱਤਾਂ ਥੱਕ ਲੱਤਾਂ ਥੱਕ।
ਹੁਣ ਹੁਣ ਪੰਗਾ ਲਾਉਂਗਾ। ਫੜਾ ਕੁਹਾੜੀ ਸੁੱਟ ਇੱਧਰ, ਕੁਹਾੜੀ ਸੁੱਟ।
ਲੈ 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 ਲਾ ਲਾ ਲਾ, ਦੁੱਧ ਨਹੀਂ ਆਂਦੀ।
ਹੁਣ ਦੱਸੋ ਓਏ, ਚੁੱਪ, ਹੁਣ ਦੱਸੋ, ਹੁਣ
ਚੱਲ ਹਾਂ, ਚੱਲ ਇਹਨੂੰ ਬੰਨ ਕੇ ਚੱਲ।
ਨਹੀਂ ਨਹੀਂ,
ਦਾਤਾ ਮੈਂ ਤੁਹਾਨੂੰ।
ਜੇ ਨਾ ਹੁਣ ਤੇ
ਮੇਰੇ ਪਾਸ ਦੋ ਤੇ ਦੇ ਅੱਜ ਦਾ ਤੇਰਾ ਵੇਲਾ।
ਫੜ ਓਏ।
ਏ
ਓਏ ਮਾਤਾ ਯੋ, ਚੁੱਪ ਜਾਣਾ ਨਹੀਂ ਆ ਦੁਬਾਰਾ।
ਨਹੀਂ ਨਹੀਂ ਵੜਦੀ ਨਹੀਂ ਆ, ਉਹ ਤਾਂ ਭੌਂਕਦੀ ਆ।
ਦਰਾ ਦਰਾ ਤਾ ਚਵਾਲਾ, ਇਹ ਕਿੱਦਾਂ ਦੇ ਦਜਾਏ ਆ ਤੂੰ? ਇਹਨਾਂ ਨੂੰ ਅਕਲ ਨਹੀਂ ਦੇ ਛੱਡੀ।
ਕੋਈ ਨੀ, ਕੋਈ ਨੀ।
ਤੋਈ ਨਹੀਂ ਤੋਈ ਨਹੀਂ, ਸ਼ਵੇ ਦੇ ਅੰਦਰ ਵਾੜਿਆ ਸਾਨੂੰ ਇੰਨਾ ਇਹਨੇ ਇਹਨੇ ਡਰਾਉਂਦਾ ਤੇ
ਕਿਹੜੀ ਗੱਲ?
ਤੇਰੀ ਉਧਰ ਵੀ ਮੈਨੂੰ ਤੁੱਤਿਆ ਤੇ ਹੁਣ ਤੁੱਤੀ ਲੈ ਤੇ ਤੇ ਦੰਦ ਲੋਣੇ ਨੇ ਇਹਨੇ ਮੈਨੂੰ ਦੱਤ।
ਮੇਰੇ ਭਾ ਨੂੰ। ਜੇ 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 ਚਵਾੜਾ ਆ ਹੀ ਗਿਆ
ਤੂੰ ਕਵਾਇਆ ਹੀ ਨਾ ਕਰ ਇਹਨਾਂ ਨੂੰ ਚਵਲਾਂ ਨੂੰ।
ਮੈਂ ਨਹੀਂ ਦਵਾਉਂਦਾ, ਆਪੇ ਹੁੰਦੇ ਆ। ਅ- ਅੱਗੇ ਮੈਨੂੰ ਪੰਦੇ ਲੈਂਦੇ ਆ ਇੱਥੇ ਮੈਨੂੰ
ਜੀ।
ਕਿਹੜੀ ਗੱਲ?
ਇੱਥੇ ਮੈਨੂੰ ਕਹਿੰਦਾ ਕਵਾਰੀ ਲੈ ਤੇ ਆਦਾ ਤੈਨੂੰ ਕਹਿੰਦਾ ਤੈਨੂੰ ਆ ਵੱਧਾ।
ਲੀਰੇ ਲੀਰੇ ਲੀ ਲੀਰੇ ਲਾਉਂਦੇ, ਜੇ ਚਵਾੜਾ ਆਈ ਗਿਆ, ਪੂਣਾ ਆਈ ਜਾਂਦਾ, ਲੀਰੇ ਪਾ ਹੀ ਲੈਂਦਾ ਵਾ। ਉਹ ਛਿੰਦਾ ਆਂਦਾ ਮੇਰਾ ਪਜਾਮਾ ਪਾਇਆ, ਛਾਪਾ ਆਂਦਾ ਮੇਰੀ ਟੀ ਸ਼ਰਟ ਪਾਈ ਲਾ। ਇੰਨਾ ਇੱਥੇ ਜਲੂਸ ਕੱਢਿਆ ਇਹਨਾਂ ਨੇ।
ਇਹਨੂੰ ਕਹਿ ਹੁਣ ਲਵਾਏ ਭਲੇ, ਕੁਛ ਨੀ ਕਹਿੰਦਾ, ਡਰਨਾ ਤੂੰ।
ਹਾਂ, ਮੁੰਡਾ ਜਿੱਦਾਂ ਜੇ ਚਾਰ ਦਿਨ ਨਹੀਂ ਆ ਰਿਹਾ ਵਿਚਾਰਾ, ਮੇਰੀ ਤੇ ਮਾਂ ਪਿਓ ਦਾ ਚਵਾਰੇ ਮੇਰੇ ਸਿਰ ਤੇ ਹੀ ਆ। ਤੇ ਤੁਸੀਂ ਚੱਲ, ਮੈਂ ਦੀਦੀ ਨੇ ਕਹਿਤਾ ਹੀ, ਹੁਣ ਨੀ ਡਰਨਾ ਆਪਾਂ, ਜਿੰਨੇ ਦਿਨ ਮਰਜ਼ੀ ਰਹਿ।
ਲੈ ਜਿੰਨੇ ਦਿਨ ਮਰਜ਼ੀ ਰਵੇ, ਅਸੀਂ ਕੀ ਕਿਹਾ ਵਾ।
ਵੇਖ ਕਿੱਦਾਂ ਮੁੰਡਾ ਛਾਹ ਲੈਣ ਡਿਆ ਲੰਮੇ ਲੰਮੇ, ਹੁਣੇ ਤੋਛ ਨੂੰ ਹੋ ਗਿਆ ਮਤੋਰ ਜਿਹਾ ਹੈਗਾ ਅੱਗੇ ਹੀ।
ਲੈ ਚਾਹ ਚੂਹ ਬਣਾ, ਕੁਛ ਨੀ ਹੁੰਦਾ, ਚਾਹ ਚੂਹ ਬਣਾ ਕੇ ਪਿਆ ਦੇ ਲੈ ਜਾ।
ਇਹ ਏਦਾਂ ਏਦਾਂ ਤੇ ਦਾਦੇ ਸਾਰੇ ਪਦੋਰੇ ਦੇ ਦਾਦੇ।
ਤੂੰ ਦਬਕਾ ਮਾਰਿਆ ਕਰ ਨਾਲੇ।
ਮੈਂ ਤਾਂ ਦਾਦੇ ਮੈਨੂੰ ਤੂੰ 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 ਤੇ ਪਾ ਦੇ ਲੱਤਾਂ ਪਾ ਦੇ ਮੁੰਡੇ, ਸਾਨੂੰ ਟੀਕੇ ਲਾਉਣੇ ਪੈਣੇ ਸੀ, ਬੜੇ ਬੜੇ ਲਾਦੇ ਟੀਕੇ ਹੁਣ।
ਤੇ ਕੋਈ ਗੱਲ ਨੀ, ਜਾਓ ਅੰਦਰ, ਕੁਛ ਨੀ ਆਨੂੰ ਮੈਂ।
ਜਿੱਦਾਂ ਤੋ ਕੱਢੇ ਦੋਵਾਂ ਭੈਣ ਭਰਾਵਾਂ ਦੇ ਇਹਨਾਂ ਨੇ, ਜ਼ਿਆਦਾ ਹੀ ਮੇਲਾ ਲਾ ਛੱਡੇ ਆ। ਵੇਖ ਜੀ ਕਿੱਦਾਂ ਛਾਹ ਛਾਈ ਹੋਏ ਆ, ਦੇਦਾ ਨੀ ਤੁਹਾਨੂੰ ਪਾਣੀ ਪੂਣੀ ਪਿਆ ਦਿੰਦਾ ਬੰਦਾ। ਇਹ ਤਾਂ ਛੋਚਦੀ ਪਤਾ ਨੀ ਕਿੱਥੇ ਮਰੀ ਓ।
ਦੀਦੀ ਪਾ ਪਾਣੀ ਲਿਆ ਪਹਿਲਾਂ, ਪਾਣੀ ਪੀਣਾ ਮੈਂ।
ਹੁਣ ਨਾ ਬੰਦਾ ਲਈ ਤੂੰ ਮੇਰੇ ਤੁੱਤੀ ਲੈ ਦੇ ਆਜੂ ਤਾਂ ਮੈਂ ਉੱਧਰ ਨੂੰ ਦੀ ਤਾਂ ਦਿਆ ਮੰਜੇ ਤੋਂ।
ਆ ਦੋਵੇਂ ਦੰਦ ਤੱਲੀ ਹੋ ਰਹੀ ਹੋਰੀ ਅੰਦਰ ਤੱਦਾ ਨਹੀਂ ਉੱਥੇ ਦਾ ਦਾ।
ਆ ਜਾ ਦੇਖੀ ਜੀ, ਆ ਨਾ ਤੂੰ, ਆ ਜਾ, ਆ ਜਾ, ਹੌਲੀ ਹੌਲੀ ਆ ਜਾ, ਆ ਜਾ, ਨਹੀਂ ਆ ਜਾ, ਭੱਜ ਭੱਜ।